ਮੇਰੇ ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਜਾਣਦੇ ਹਾਂ ਰਾਸ਼ਟਰੀ ਝੰਡੇ ਬਾਰੇ, ਜਿਸ ਨੂੰ ਅਸੀਂ ਤਿਰੰਗਾ ਆਖਦੇ ਹਾਂ। ਹਰ ਆਜ਼ਾਦ ਦੇਸ਼ ਦਾ ਆਪਣਾ ਇੱਕ ਝੰਡਾ ਹੁੰਦਾ ਹੈ, ਜਿਸ ਤੇ ਹਰੇਕ ਦੇਸ਼ ਵਾਸੀ ਨੂੰ ਮਾਣ ਹੁੰਦਾ ਹੈ। ਭਾਰਤ ਦਾ ਰਾਸ਼ਟਰੀ ਝੰਡਾ ਤਿਰੰਗਾ ਹੈ। ਤਿਰੰਗੇ ਦਾ ਅਰਥ ਹੈ ਤਿੰਨ ਰੰਗਾਂ ਵਾਲਾ। ਇਸ ਦੇ ਤਿੰਨੇ ਰੰਗਾਂ ਦੀ ਆਪਣੀ ਮਹੱਤਤਾ ਹੈ। ਝੰਡੇ ਵਿਚਲਾ ਨੀਲੇ ਰੰਗ ਦਾ ਅਸ਼ੋਕ ਚੱਕਰ ਸਾਨੂੰ ਚੌਵੀ ਘੰਟੇ ਕੰਮ ਕਰਨ, ਭਾਵ ਮਿਹਨਤ ਕਰਨ ਦਾ ਸੁਨੇਹਾ ਦਿੰਦਾ ਹੈ। ਅਸ਼ੋਕ ਚੱਕਰ ਵਿੱਚ ਚੌਵੀ ਲਾਈਨਾਂ ਹੁੰਦੀਆਂ ਹਨ, ਜੋ ਸਾਨੂੰ ਦਿਨ ਰਾਤ ਮਿਹਨਤ ਕਰਨ ਦਾ ਸੰਦੇਸ਼ ਦਿੰਦੀਆਂ ਹਨ। ਝੰਡੇ ਵਿਚਲਾ ਕੇਸਰੀ ਰੰਗ ਕੁਰਬਾਨੀ ਦਾ ਪ੍ਰਤੀਕ ਹੈ। ਇਹ ਕੇਸਰੀ ਰੰਗ ਦੇਸ਼ ਭਗਤਾਂ ਦੁਆਰਾ ਦਿੱਤੀਆਂ ਗਈਆਂ ਸ਼ਹੀਦੀਆਂ ਤੇ ਕੁਰਬਾਨੀਆਂ ਨੂੰ ਦਰਸਾਉਂਦਾ ਹੈ। ਤਿਰੰਗੇ ਝੰਡੇ ਦਾ ਵਿਚਕਾਰਲਾ ਚਿੱਟਾ ਰੰਗ ਅਮਨ ਅਤੇ ਸ਼ਾਂਤੀ ਦਾ ਪ੍ਰਤੀਕ ਹੈ, ਜੋ ਸਾਨੂੰ ਸਾਡੇ ਦੇਸ਼ ਵਿੱਚ ਸ਼ਾਂਤੀ ਰੱਖਣ ਦਾ ਉਪਦੇਸ਼ ਦਿੰਦਾ ਹੈ। ਸਾਡੇ ਤਿਰੰਗੇ ਝੰਡੇ ਦਾ ਹਰਾ ਰੰਗ ਹਰਿਆਲੀ ਦਾ ਪ੍ਰਤੀਕ ਹੈ, ਜੋ ਸਾਡੇ ਦੇਸ਼ ਦੀ ਖੁਸ਼ਹਾਲੀ ਅਤੇ ਤਰੱਕੀ ਨੂੰ ਦਰਸਾਉਂਦਾ ਹੈ। ਜਦੋਂ ਕੋਈ ਵੀ ਦੇਸ਼ ਵਾਸੀ ਤਿਰੰਗਾ ਝੰਡਾ ਲਹਿਰਾਉਂਦਾ ਹੈ ਤਾਂ ਉਸਦੇ ਚਿਹਰੇ ਦਾ ਨੂਰ ਵੇਖਣ ਵਾਲਾ ਹੁੰਦਾ ਹੈ। ਸਾਡਾ ਰਾਸ਼ਟਰੀ ਝੰਡਾ ਸਾਡੇ ਦੇਸ਼ ਦੇ ਮਾਣ, ਏਕਤਾ, ਸਨਮਾਨ, ਅਖੰਡਤਾ ਤੇ ਆਜ਼ਾਦੀ ਦਾ ਪ੍ਰਤੀਕ ਹੈ। ਇਸ ਤਰ੍ਹਾਂ ਹਰੇਕ ਦੇਸ਼ ਵਾਸੀ ਨੂੰ ਆਪਣੇ ਦੇਸ਼ ਦੇ ਤਿਰੰਗੇ ਉੱਤੇ ਮਾਣ ਹੈ।